ਜੀ ਅੱਜ ਅਸੀਂ ਇੱਥੇ ਪੀਐਸ ਟਾਂਡਾ ਦੇ ਏਰੀਆ ਦੇ ਵਿੱਚ ਚੰਡੀਗੜ੍ਹ ਕਲੋਨੀ ਬਚਦੀ ਹੈਗੀ ਉੱਥੇ ਖੜੇ ਆ ਇਸ ਕਲੋਨੀ ਦੇ ਵਿੱਚ ਅੱਜ ਵਕਫ ਬੋਰਡ ਦੇ ਅਫੀਸ਼ੀਅਲ ਈਓ ਸਾਹਿਬ ਤਹਿਸੀਲਦਾਰ ਸਾਹਿਬ ਨਾਲ ਡਿਊਟੀ ਮੈਜਿਸਟਰੇਟਸ ਉਹ ਇੱਥੇ ਹੈਗੇ ਬੇਸਿਕਲੀ ਅੱਜ ਅਸੀਂ ਇੱਥੇ ਆਏ ਆ ਕਿ ਵਕਫ ਬੋਰਡ ਦੀ ਲੈਂਡ ਦੇ ਵਿੱਚ ਇੱਕ ਸਰਬਜੀਤ ਕੌਰ ਨਾਂ ਦੀ ਲੇਡੀ ਹੈਗੀ ਜੋ ਕਿ ਕ੍ਰਿਮੀਨਲ ਉਹਦਾ ਬੈਕਗਰਾਉਂਡ ਹੈਗਾ ਉਹਨੇ ਇੱਥੇ ਇਲੀਗਲ ਪੋਜੀਸ਼ਨ ਕੀਤਾ ਹੋਇਆ ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈਗੀ ਤੇ ਉਹਨੂੰ ਡੇਮੋਲਿਸ਼ ਕਰਦੇ ਹੋਏ ਇਹਨਾਂ ਨੇ ਪੋਜੀਸ਼ਨ ਵਰਕ ਬੋਰਡ ਨੇ ਵਾਪਸ ਲੈਣਾ ਹੈਗਾ बिकॉज ਇਹ ਜਿਹੜੀ ਸਰਬਜੀਤ ਕੌਰ ਹੈ ਇਹਦੇ ਅਗੇਂਸਟ ਆਲਰੇਡੀ 11 ਮੁਕਦਮੇ ਦਰਜ ਹੈ ਇਹਨੂੰ ਸਜ਼ਾ ਵੀ ਹੋਈ ਹੋਈ ਹੈ ਐਂਡ ਹਾਲ ਦੀ ਘੜੀ ਪੀਏ ਜੇਲ ਦੇ ਵਿੱਚ ਬੰਦ ਹੈ ਤੇ ਸਾਨੂੰ ਖਦਸ਼ਾ ਸੀਗਾ ਕਿ ਇੱਥੇ ਐਦਾਂ ਦੇ ਜੋ ਕ੍ਰਿਮਨਲ 엘ਿਮੈਂਟਸ ਹੁੰਦੇ ਆ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਾ ਪੈਦਾ ਹੋ ਜਾਈ ਇਸ ਕਰਕੇ ਐਸੀ ਸੀਨੀਅਰ ਆਫਿਸਰਸ ਤੇ ਕਾਫੀ ਸੁਰੱਖਿਆ ਬਲ ਪੁਲਿਸ ਬਲ ਇੱਥੇ ਲਗਾਇਆ ਹੈਗਾ ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਇੱਕ ਅੱਛੀ ਉਪਲਬਧੀ ਹੈਗੀ ਜੋ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤਹਿਤ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਉਹਦੇ ਵਿੱਚ ਇਹ ਜਿਹੜੀ ਸਰਬਜੀਤ ਕੌਰ ਹੈ ਇਹਦੇ ਅਗੇਂਸਟ 11 ਪਰਚੇ ਦਰਜ ਹੈ ਜੋ ਇਲੀਗਲੀ ਇਹਨੇ ਕੰਮ ਕਰਦੇ ਹੋਏ ਇਲੀਗਲ ਕੰਮਾਂ ਦੇ ਥਰੂ ਇਲੀਗਲ ਪ੍ਰੋਸੀਡਸ ਦੇ ਥਰੂ ਇਹ ਕੰਸਟਰਕਸ਼ਨ ਕੀਤੀ ਹੋਈ ਹੈ ਵਕਫ ਬੋਰਡ ਦੀ ਲੈਂਡ ਦੇ ਵਿੱਚ ਤੇ ਉਹਨੂੰ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਅੱਜ ਡਿਮੋਲਿਸ਼ ਕੀਤਾ ਜਾ ਰਿਹਾ ਹੈ ਸਰ ਪੰਡਰੀ ਦੇ ਵਿੱਚ ਹੋਪ ਕਿਉ ਜਿਹੜਾ ਹੈ ਮਾਮਲਾ ਦਾ ਇਹ ਪਹਿਲਾ ਹੀ ਜੀ ਇਹ 11 ਪ੍ਰੋਪਰਟੀਆਂ ਐਦਾਂ ਦੀ ਜੋ ਕਿ ਨਸ਼ੇ ਤਸਕਰਾਂ ਨੇ ਐਂਡ ਅਲੱਗ-ਅਲੱਗ ਜੋ ਇਲੀਗਲੀ ਪ੍ਰੋਸੀਡਸ ਦੇ ਨਾਲ ਲੋਕਾਂ ਨੇ ਬਣਾਈ ਹੋਈਆਂ ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਲਰੇਡੀ ਡਿਮੋਲਿਸ਼ ਕੀਤੀ ਗਈਆਂ ਐਡਮਿਨਿਸਟ੍ਰੇਸ਼ਨ ਵੱਲੋਂ ਵਿਦ ਦੀ ਹੈਲਪ ਆਫ ਪੁਲਿਸ ਤੋਂ ਇਹ ਆਲੀ ਵੀ ਐਂਡ ਅੱਗੇ ਵੀ ਸਾਡੀ ਇਹ ਮੋਹਮ ਜਾਰੀ ਰਹੇਗੀ ਜੋ ਵੀ ਐਦਾਂ ਦਾ ਕੰਮ ਕਰੇਗਾ ਨਸ਼ੇ ਦੇ ਵਿੱਚ ਨਿਪਟ ਹੋਊਗਾ ਇਆ ਫਿਰ ਹੋਰ ਵੀ ਕਿਸੇ ਕ੍ਰਾਈਮ ਦੇ ਵਿੱਚ ਲਿਫਟ ਹੋ ਕੇ ਅਗਰ ਇਲੈਗਲ ਪ੍ਰੋਸੀਡਸ ਦੇ ਰਾਹੀਂ ਕੋਈ ਆਪਣਾ ਪ੍ਰਾਪਰਟੀ ਬਣਾਉਂਦਾ ਹੈ ਤੇ ਐਦਾਂ ਹੀ ਲੀਗਲ ਪ੍ਰੋਸੈਸ ਫੋਲੋ ਕਰਦੇ ਹੋਏ ਸਖਤ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ ਥੈਂਕ ਯੂ ਸਰ